Punjab ਦੇ ਵਿੱਚ ਲਗਾਤਾਰ ਪਰਾਲੀ ਨੂੰ ਜਲਾਉਣ ਦੇ ਮਾਮਲੇ ਸਾਹਮਣੇ ਆ ਰਹੇ ਨੇ। ਸੰਗਰੂਰ ਪਹਿਲੇ ਨੰਬਰ ਦੇ ਉੱਪਰ ਆ, ਪਰ ਹੁਣ ਸੰਗਰੂਰ ਦੇ ਵਿੱਚ ਕਿਤੇ ਨਾ ਕਿਤੇ ਪ੍ਰਸ਼ਾਸਨ ਅਤੇ ਕਿਸਾਨਾਂ ਦੇ ਪੇਚੇ ਪੈ ਰਹੇ ਨੇ। ਇਸ ਵਕਤ ਅਸੀਂ ਪਿੰਡ ਕਿਲਾ ਭਰੀਆਂ ਦੇ ਵਿੱਚ ਆ, ਜਿੱਥੇ ਕਿਸਾਨ ਆਪਣੇ ਖੇਤਾਂ 'ਚ ਅੱਗ ਲਗਾ ਰਹੇ ਸੀ। SHO Longowal ਆਪਣੀ ਪੁਲਿਸ ਪਾਰਟੀ ਦੇ ਨਾਲ ਆਇਆ, ਪਰ ਕਿਸਾਨਾਂ ਨੇ ਉਹਨਾਂ ਦੀ ਗੱਡੀ ਘੇਰ ਲਈ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਪੁਲਿਸ ਦੀ ਗੱਡੀ ਘੇਰੀ ਹੋਈ ਆ, ਅੱਗੇ ਮੋਟਰਸਾਈਕਲ ਲਗਾਏ ਹੋਏ ਨੇ, ਕਿਉਂਕਿ ਕਿਸਾਨ ਕਹਿ ਰਹੇ ਨੇ ਸਾਨੂੰ ਸਾਡੀ ਪਰਾਲੀ ਦਾ ਹੱਲ ਦਿਓ, ਪਰ ਕਿਤੇ ਨਾ ਕਿਤੇ ਪੁਲਿਸ ਕਹਿ ਰਹੀ ਹੈ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ। ਤਾਂ ਫਿਲਹਾਲ SHO Longowal ਤੇ ਪੁਲਿਸ ਪਾਰਟੀ ਨੂੰ ਕਿਸਾਨਾਂ ਦੇ ਵੱਲੋਂ ਘੇਰਿਆ ਗਿਆ। ਬਾਈ ਜੀ, ਨਾਮ ਕੀ ਹੈ ਤੁਹਾਡਾ? ਅਸਲ ਘੇਰਨ ਦਾ ਕਾਰਨ ਕੀ ਆ?
ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਕਿਲਾ ਭਰੀਆਂ। ਘੇਰਨ ਦਾ ਕਾਰਨ ਇਹ ਬਣਿਆ ਜੀ, ਕਿਸਾਨ ਨੇ ਆਪਣੇ ਖੇਤ ਦੇ ਵਿੱਚ ਝੋਨੇ ਦੇ ਉੱਪਰਲੇ ਫੂਸ ਨੂੰ ਜਿਹੜੀ ਅੱਗ ਲਾਈ ਹੋਈ ਸੀਗੀ। ਜਦੋਂ ਅੱਗ ਲਾਉਣ ਦੇ ਬਾਅਦ ਹੀ 10-20 ਮਿੰਟਾਂ ਬਾਅਦ ਇੱਥੇ ਪ੍ਰਸ਼ਾਸਨ ਹੈ ਜਿਹੜਾ ਪਹੁੰਚ ਗਿਆ। ਪ੍ਰਸ਼ਾਸਨ ਨੇ ਆ ਕੇ ਇਹ ਕਿਹਾ ਕਿਸਾਨ ਨੂੰ ਵੀ ਤੁਸੀਂ ਇਹਨੂੰ ਅੱਗ ਨਹੀਂ ਲਾਉਣੀ ਹੈਗੀ। ਅਸੀਂ ਆਖਿਆ ਵੀ ਠੀਕ ਹੈ, ਨਹੀਂ ਲਾਉਂਦੇ ਹੈਗੇ, ਵੀ ਇਹਦਾ ਹੱਲ ਦੱਸੋ ਵੀ ਕੀ ਹੈ ਤੁਹਾਡੇ ਕੋਲੇ। ਉਹ ਕਹਿੰਦੇ ਇਹ ਤੁਸੀਂ ਉੱਪਰ ਗੱਲ ਕਰੋ, ਵੀ ਇਹ ਨਹੀਂ ਅਸੀਂ ਇਹਦੇ ਬਾਰੇ ਕੁਝ ਕਹਿ ਸਕਦੇ। ਅਸੀਂ ਕਿਹਾ ਵੀ ਜਦੋਂ ਤੁਸੀਂ ਸਾਡੇ ਕੋਲ ਇਹ ਸਮੱਸਿਆ ਲੈ ਕੇ ਆਏ ਆਪਣੀ ਵੀ ਅੱਗ ਨਹੀਂ ਲਾਉਣੀ, ਵੀ ਇਹਦਾ ਹੱਲ ਵੀ ਦੱਸੋ। ਉਹ ਕਹਿੰਦੇ ਹੱਲ ਤਾਂ ਵੀ ਖੇਤੀਬਾੜੀ ਅਧਿਕਾਰੀ ਆ ਜਿਹੜੇ ਉਹ ਕਰਨਗੇ, ਵੀ ਉਹਨਾਂ ਦੇ ਵੱਸ ਦੀ ਗੱਲ ਹੈ। ਫਿਰ ਇਸੇ ਕਿਸਾਨ ਦੀ ਅਸੀਂ ਉਦਾਹਰਨ ਵੀ ਦਿੱਤੀ ਵੀ ਇਸੇ ਕਿਸਾਨ ਨੇ ਪਿਛਲੇ ਸਾਲ ਆ ਜਿਹੜਾ ਉਹ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਈ ਸੀਗੀ, ਵੀ ਐਂ ਬੀਜਿਆ ਸੀ ਵਾਹਣਾ। ਸੋ ਉਸੇ ਕਿਸਾਨ ਦੇ ਸਾਰੀ ਫਸਲ ਹੈ ਜਿਹੜੀ ਉਹ ਸੁੰਡ ਨਾਲ ਮਤਲਬ ਨਸ਼ਟ ਹੋ ਗਈ, ਬਿਲਕੁਲ ਵੀ ਹੱਥ ਪੱਲੇ ਨਹੀਂ ਲੱਗੀ। ਸੋ ਇਸ ਸਾਲ ਕਿਸਾਨ ਆ ਜਿਹੜਾ ਉਹ ਕਹਿੰਦਾ ਵੀ ਆਪਾਂ ਵੀ ਉੱਪਰਲੀ ਰਹਿੰਦ ਖੂੰਹਦ ਨੂੰ ਅੱਗ ਲਾ ਕੇ ਦੇਖ ਲਾਂਗੇ, ਵੀ ਜੇ ਹੋ ਸਕਿਆ ਵੀ ਸੁੰਡ ਤੋਂ ਬਚਾ ਰਹੇ ਜੇ, ਵੀ ਤਾਂ ਕਰਕੇ ਮਾੜੇ ਮੋਟੇ ਫੂਸ ਨੂੰ ਲਾਈ ਸੀ ਅੱਗ, ਵੀ ਆਪਾਂ ਬਚਾਅ ਕਰ ਲਈਏ।
ਪਰ ਬਈ ਤੁਸੀਂ ਤਾਂ ਸੈਂਕੜੇ ਉਰੇ ਗਿਣਤੀ 'ਚ ਇਕੱਠੇ ਹੋਏ ਹੋ, 100 150 ਕਿਸਾਨ ਇਕੱਠਾ, ਕਿੰਨੇ ਕੁ ਟਾਈਮ 'ਚ ਇਕੱਠੇ ਹੋ ਗਏ ਤੇ ਅਸਲ ਗੱਡੀ ਅੱਗੇ ਮੋਟਰਸਾਈਕਲ ਲਾਉਣ ਦਾ ਕੀ ਕਾਰਨ ਆ?
ਸੋ ਦੇਖੋ, ਜੇ ਪ੍ਰਸ਼ਾਸਨ ਹਰਕਤ ਦੇ ਵਿੱਚ ਹੈ ਤਾਂ ਹਰਕਤ ਦੇ ਵਿੱਚ ਕਿਸਾਨ ਵੀ ਹੈਗੇ ਨੇ, ਇਹ ਕੋਈ ਗੱਲ ਦੋ ਰਾਏ ਨਹੀਂ ਹੈਗੀ ਵੀ ਕਿਸਾਨ ਹਰਕਤ ਵਿੱਚ। ਜਦੋਂ ਪ੍ਰਸ਼ਾਸਨ ਆਉਂਦਾ ਹੈਗਾ, ਪ੍ਰਸ਼ਾਸਨ ਕੱਲ੍ਹ ਦਾ ਵੀ ਆਇਆ ਸੀਗਾ ਕਿਲ੍ਹੇ ਦੇ ਵਿੱਚ ਤੇ ਅੱਜ ਵੀ ਆਇਆ ਸੀ। ਕੱਲ੍ਹ ਵੀ ਸਾਨੂੰ ਕਹਿ ਗਏ ਵੀ ਚਲੋ ਠੀਕ ਹੈ, ਵੀ ਚਲੋ ਹੱਲ ਨਹੀਂ ਹੈਗਾ, ਐਂ ਪੱਲੇ ਝਾੜ ਗਏ। ਅੱਜ ਵੀ ਕੋਈ ਠੋਸ, ਅਸੀਂ ਕਿਹਾ ਵੀ ਹੱਲ ਦੇ ਦਿਓ, ਮਸ਼ੀਨਰੀ ਦਾ ਦੇ ਦਿਓ ਕੋਈ, ਇਹਦੇ 'ਤੇ ਆਹ ਦੇ ਦਿਓ ਵੀ ਆਹ ਵੀ ਬੇਲਰ ਲੈ ਕੇ ਜਾਊਗਾ ਜਾਂ ਇਹਨੂੰ ਕੋਈ ਸੁਪਰ ਸੀਡਰ ਜਾਂ ਕੋਈ ਹੋਰ ਵੀ ਜਿਹੜੇ ਕੋਈ ਹੱਲ ਹੈਗਾ ਵੀ ਉਹ ਹੱਲ ਦੇ ਦਿਓ। ਅਸੀਂ ਤਾਂ ਹੁਣ ਵੀ ਖੜਾ ਇੱਥੇ ਪ੍ਰਸ਼ਾਸਨ ਨੂੰ ਇਹੀ ਗੱਲ ਕਹੀ ਹੈ ਵੀ ਮਜਬੂਰੀ ਆ ਭਾਈ ਕਿਸਾਨ ਦੀ, ਵੀ ਇਹਨੂੰ ਲਾ ਲੈਣ ਦਿਓ, ਇਹ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ।
ਪਰ ਹੁਣ ਤਾਂ SHO ਨੂੰ ਤੁਹਾਨੂੰ ਘੇਰ ਰੱਖਿਆ, ਇਹ ਮੋਟਰਸਾਈਕਲ ਮੂਹਰੇ ਕਦੋਂ ਚੱਕੋਗੇ, ਕਦੋਂ ਜਾਣ ਦਓਗੇ ਇਹਨਾਂ ਨੂੰ?
ਉਹ ਕੋਈ ਵਿਸ਼ਵਾਸ ਦਵਾ ਕੇ ਜਾਣ ਵੀ ਸਾਨੂੰ ਵੀ ਭਾਈ ਸਾਡੇ ਵੱਲੋਂ ਜਿਹੜਾ ਵੀ ਆਹ ਹੱਲ ਹੈਗਾ ਇਹਦਾ, ਵੀ ਅਸੀਂ ਅੱਗੇ ਤੋਂ ਤੁਸੀਂ ਅੱਗ ਨਾ ਲਾਇਓ।
ਉਹ ਤੱਕ ਜਾਣ ਨਹੀਂ ਦਿੰਦੇ?
ਨਹੀਂ, ਉਦੋਂ ਤੱਕ ਨਹੀਂ ਜਾਣ ਦੇਵਾਂਗੇ ਕਿਸਾਨ।
ਅੱਛਾ, ਤੁਹਾਨੂੰ SHO ਨੇ ਆ ਕੇ ਕੀ ਕਿਹਾ ਜਦੋਂ ਤੁਸੀਂ ਪਰਾਲੀ ਦੀ ਗੱਲ ਕਰੀ ਆ? ਉਹ ਕੀ ਕਹਿੰਦੇ ਵੀ ਹੱਲ ਕੀ ਆ ਇਹਦਾ?
ਅਸੀਂ ਕਿਹਾ ਜੀ ਵੀ ਹੱਲ ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਟਾਈਮ ਦਿੰਦੇ ਆਂਗੇ, ਵੀ ਪਿੰਡ ਕਿਲੇ ਦੇ ਵਿੱਚ, ਕਿਲਾ ਭਰੀਆਂ ਦੇ ਵਿੱਚ ਕੋਈ ਵੀ ਕਿਸਾਨ ਵੀ ਅੱਗ ਨਹੀਂ ਲਾਊਗਾ, ਤੁਸੀਂ ਇਹਦਾ ਪ੍ਰਬੰਧ ਕਰਕੇ ਦੇ ਦਿਓ ਸਾਨੂੰ, ਵੀ ਕੋਈ ਬੇਲਰ ਦੇ ਦਿਓ, ਕੋਈ ਵੀ ਮਸ਼ੀਨਰੀ ਜਿਹੜੀ ਤੁਹਾਡੇ ਕੋਲੇ ਹਾਜ਼ਰ ਖੜੀ ਹੈ ਹੁਣੀ ਭੇਜ ਦਿਓ। ਸਾਰੇ ਕਿਸਾਨ ਸਹਿਮਤ ਨੇ ਇੱਥੇ, ਸਾਰੇ ਤਿਆਰ ਨੇਗੇ ਵੀ ਕੋਈ ਵੀ ਕਿਸਾਨ ਆਪਣੇ ਖੇਤ ਦੇ ਵਿੱਚ ਅੱਗ ਨਹੀਂ ਲਾਊਗਾ। ਜਦੋਂ ਕੋਈ ਇਹਦਾ ਪ੍ਰਬੰਧ ਦੇਣਾ ਨਹੀਂ, ਸਿਰਫ ਉਹਨੂੰ ਟੌਰਚਰ ਕਰਨਾ ਵੀ ਤੇਰੇ 'ਤੇ ਪਰਚਾ ਹੋਊਗਾ, ਵੀ ਭਾਈ ਹੋਰ ਕੋਈ ਹੱਲ ਨਹੀਂ। ਫਿਰ ਜਿੱਥੇ ਇੰਨੇ ਪਰਚੇ ਹੁੰਦੇ ਨੇ, ਇਹ ਪਰਚਾ ਹੋ ਲੂਗਾ ਭਾਈ, ਕਿਸਾਨ ਭੁਗਤ ਲੂਗਾ।
ਤੁਸੀਂ ਵੀ ਐਵੇਂ ਐਵੇਂ ਘੇਰਾਬੰਦੀ ਕਰੋਗੇ ਜਦੋਂ ਤੁਹਾਡੇ ਖੇਤਾਂ 'ਚ ਆਉਣਗੇ ਫਿਰ?
ਨਹੀਂ, ਘੇਰਾਬੰਦੀ ਵੀ ਕਰਾਂਗੇ ਜੀ, ਹੋਰ ਸਾਡੇ ਕੋਲੇ ਹੱਲ ਹੀ ਨਹੀਂ ਹੈਗਾ। ਕਿਸਾਨ ਦੇ ਸਾਰੇ ਕਿਸਾਨ ਨੇ ਜਿਹੜੇ ਨਿਰਾਸ਼ ਨੇਗੇ। ਤੁਸੀਂ ਐਤਕੀ ਝਾੜ ਤੋਂ ਨਿਰਾਸ਼ ਨੇਗੇ, ਫਸਲ ਤੋਂ ਨਿਰਾਸ਼ ਨੇ। ਕਿੰਨੀ ਕੁ ਮਤਲਬ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਹੜ੍ਹਾਂ ਦੇ ਨਾਲ ਰੁੜ ਗਈ ਤੇ ਝਾੜ ਤੋਂ ਹੋਰ। ਤੇ ਇੱਕ ਖਬਰ ਵੀ ਹੋਈ ਸੀ ਸਾਡੇ ਪਿੰਡ ਦੀ ਵੀ 100 ਕਿੱਲੇ ਨੂੰ ਮਤਲਬ ਬਿਮਾਰੀ ਨੇ ਖਾ ਲਿਆ ਸੀਗਾ। ਉਦੋਂ ਸੈਟਲਾਈਟ ਨੇ ਅੱਖਾਂ ਮੀਚ ਲਈਆਂ ਤੀਆਂ ਵੀ ਮੈਂ ਦੇਖਣਾ ਨਹੀਂ ਹੈਗਾ। ਸਾਰੇ ਅਧਿਕਾਰੀਆਂ ਨੇ ਮੀਚ ਲਈਆਂ ਤੀਆਂ ਖੇਤੀਬਾੜੀ ਦੇ ਨੇ ਵੀ ਉਹ ਤਾਂ ਕਹਿੰਦੇ ਸਾਨੂੰ ਤਾਂ ਰੋਗ ਦੀ ਨਹੀਂ ਪਤਾ। ਫਿਰ ਆਹ ਭਰਾਵੋ ਤੁਹਾਨੂੰ ਅੱਗ ਦਾ ਪਤਾ ਲੱਗ ਜਾਂਦਾ ਵੀ ਇੱਥੇ ਕਿਸਾਨ ਦੇ ਧੂਆ ਹੋਇਆ।
ਤੁਸੀਂ ਵੀ ਘਰ-ਬਾਰ ਛੱਡ ਕੇ ਪਹੁੰਚ ਗਏ ਇੱਥੇ?
ਘਰ-ਬਾਰ ਛੱਡ ਕੇ ਤਾਂ ਪਹੁੰਚਣੀ ਤੀ, ਜਦੋਂ ਸਾਨੂੰ ਇਹਨੂੰ ਫੂਸ ਨੂੰ ਰਹਿਤ ਖੁੰਦ ਨੂੰ ਅੱਗ ਨਹੀਂ ਲਾਉਣ ਦਿੰਦੇ, ਪੁਲਿਸ ਚੜ੍ਹ ਚੜ੍ਹ ਆਉਂਦੀ ਆ ਸਾਡੇ ਤੇ। ਫਿਰ ਸਾਡੇ ਲਈ ਹੀਲਾ ਵੀ ਦੱਸ ਕੇ ਜਾਣ ਵੀ ਕੀ ਅਸੀਂ ਇਹਦਾ ਕਰੀਏ ਪਰਾਲੀ ਦਾ।
ਜੇ ਪਰਚੇ ਪੁਰਚੇ ਹੁੰਦੇ ਨੇ ਫਿਰ?
ਅਸੀਂ ਪਰਚੇ ਜਿੰਨੇ ਮਰਜ਼ੀ ਕਰ ਲੈਣ, ਚਾਹੇ ਸਾਰੇ ਪਿੰਡ ਤੇ ਕਰ ਦੇਣ, ਚਾਹੇ ਸੁਧੇ ਸਾਨੂੰ ਲੈ ਜਾਣ, ਅਸੀਂ ਤਿਆਰ ਆ ਜਾਣ ਨੂੰ। ਜਦੋਂ ਸਾਡੀ ਫਸਲ ਨਹੀਂ ਬੀਜ ਰਹੀ, ਅਸੀਂ ਜਵਾਕਾਂ ਨੂੰ ਖਵਾਵਾਂਗੇ ਕੀ?
ਤਾਂ ਬਿਲਕੁਲ ਇੱਕ ਪਾਸੇ ਪੁਲਿਸ ਪ੍ਰਸ਼ਾਸਨ, ਦੂਜੇ ਪਾਸੇ ਕਿਸਾਨ, ਖੁਦ ਔਰਤਾਂ, ਬੱਚੇ ਇਸ ਵਕਤ ਕਿਸਾਨਾਂ ਦੇ ਖੇਤਾਂ ਦੇ ਵਿੱਚ ਨੇ। SHO Longowal ਦੀ ਗੱਡੀ ਦਾ ਘਿਰਾਓ ਕੀਤਾ ਹੋਇਆ, ਅੱਗੇ ਕਿਸਾਨਾਂ ਨੇ ਮੋਟਰਸਾਈਕਲ ਲਗਾ ਲਏ ਤੇ ਸਾਫ਼ ਤੌਰ ਤੇ ਕਿਸਾਨ ਕਹਿ ਰਹੇ ਨੇ ਕਿ ਜਦੋਂ ਤੱਕ ਸਾਨੂੰ ਸਾਡੇ ਪੱਕੇ ਹੱਲ ਨਹੀਂ ਮਿਲਦੇ, ਉਦੋਂ ਤੱਕ ਅਸੀਂ ਪੁਲਿਸ ਨੂੰ ਇੱਥੋਂ ਨਹੀਂ ਜਾਣ ਦੇਵਾਂਗੇ। ਪਿੰਡ ਕਿਲਾ ਭਰੀਆਂ, ਜ਼ਿਲ੍ਹਾ ਸੰਗਰੂਰ, ਚਰਨਜੀਤ ਕੌਸ਼ਲ।
ਸਰ, ਕੀ ਨਾਮ ਹੈ ਜੀ ਆਪਣਾ?
SHO Longowal ਜੀ।
ਸਰ, ਕਿੱਥੇ ਪਹੁੰਚੇ ਹੋ ਤੇ ਕੀ ਮਸਲਾ ਹੈਗਾ ਜੀ?
ਇਹ ਅਸੀਂ ਅਵੇਅਰ ਕਰਦੇ ਫਿਰਦੇ ਹਾਂ ਜੀ ਕਿਸਾਨਾਂ ਨੂੰ ਸਟਬਲ ਬਰਨਿੰਗ ਨੂੰ ਡਿਸਕਰੇਜ ਕਰਨ ਲਈ।
ਠੀਕ ਹੈ ਜੀ, ਚੁੱਪ ਜੀ। ਅੱਛਾ ਜੀ ਸਰ, ਕਿੱਥੇ ਪਹੁੰਚੇ ਸੀ ਸਰ, ਕਿਹੜਾ ਪਿੰਡ ਸੀ, ਕੀ ਮਾਮਲਾ ਹੋਇਆ?
ਕਿਲਾ ਭਰੀਆਂ ਆਏ ਹਾਂ ਜੀ ਅਸੀਂ।
ਅੱਛਾ ਜੀ, ਕਿੱਦਾਂ ਦਾ ਮਾਮਲਾ ਹੋ ਰਿਹਾ ਸੀ ਇੱਥੇ ਸਰ ਜਦੋਂ ਪਹੁੰਚੇ?
ਬਸ ਕੁਛ ਨਹੀਂ, ਅਸੀਂ ਦੇਖ ਰਹੇ ਹਾਂ ਕਿਸਾਨਾਂ ਦਾ ਇਕੱਠੇ ਹੋਏ ਸੀ, ਇਹਨਾਂ ਨੂੰ ਉਹੀ ਅਵੇਅਰ ਕਰ ਰਹੇ ਹਾਂ ਵੀ ਸਟਬਲ ਬਰਨਿੰਗ ਦਾ ਖਿਆਲ ਰੱਖੋ ਜੀ।
ਕੋਈ ਘਿਰਾਅ ਵਗੈਰਾ ਤੁਹਾਡਾ ਕੀਤਾ ਗਿਆ ਇਸ ਸਮੇਂ ਗੱਡੀ ਦੇ?
ਨਹੀਂ, ਅਜੇ ਤਾਂ ਆਏ ਆ ਜੀ ਕਿਸਾਨ, ਗੱਲ ਕਰ ਰਹੇ ਆ।
ਸਰ, ਕਿਸਾਨ ਖੇਤਾਂ 'ਚ ਅੱਗ ਲੱਗ ਰਹੀ ਸੀ, ਵੱਡੀ ਗਿਣਤੀ 'ਚ ਇਕੱਠੇ ਹੋ ਗਏ। ਅਸਲ ਇਹਦਾ ਨਿਪਟਾਰਾ ਤੁਹਾਡੇ ਹਿਸਾਬ ਨਾਲ ਕਿਵੇਂ ਹੋਣਾ ਚਾਹੀਦਾ ਇਹ ਹੱਲ ਦਾ, ਕਿਉਂਕਿ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਉੱਪਰ ਤੁਸੀਂ ਡਿਊਟੀ ਕਰ ਰਹੇ ਹੋ, ਤੁਹਾਡੇ ਹਿਸਾਬ ਨਾਲ ਨਿਪਟਾਰਾ ਕੀ ਹੋਣਾ ਚਾਹੀਦਾ?
ਨਹੀਂ ਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇਹ ਸਟਬਲ ਬਰਨਿੰਗ ਨਾ ਕਰੋ ਜੀ, ਇਹਦੀਆਂ ਗੰਢਾਂ ਬਣਾਓ, ਬੇਲਜ ਬਣਾਓ ਜਾਂ ਸੁਪਰ ਸੀਡਰ, ਹੈਪੀ ਸੀਡਰ ਨਾਲ ਬਿਜਾਈ ਕਰੋ।
ਸਰ, ਬੇਲਰ ਦੀ ਕਾਫੀ ਕਮੀ ਆ ਰਹੀ ਹੈ ਜਿਹੜੀ ਚੀਜ਼ ਅਸੀਂ ਡੀਸੀ ਸਾਹਿਬ ਨੂੰ ਵੀ ਪੁੱਛ ਕੇ ਆਏ ਹਾਂ।
ਨਹੀਂ, ਉਹ ਜਿੰਨੀ ਕੁ ਸਾਡੇ ਆਈ ਆ ਜੀ, ਅਸੀਂ ਵੀ ਸਿਵਲ ਡਿਪਾਰਟਮੈਂਟਾਂ ਦੇ ਨੋਟਿਸ ਵਿੱਚ ਲਿਆਂਦੀ ਆ ਤੇ ਉਹ ਕਰ ਵੀ ਰਹੇ ਨੇ ਇਹਦੇ ਵਿੱਚ।
ਹੁਣ ਸਰ, ਜਿਹੜੇ ਕਿਸਾਨ ਦੇ ਖੇਤ 'ਚ ਅੱਗ ਲੱਗੀ ਸੀ ਉਹਦੇ ਉੱਪਰ ਕੋਈ ਐਕਸ਼ਨ ਹੋ ਰਿਹਾ ਜਾਂ ਤੁਸੀਂ ਕਰੋਗੇ ਜਾਂ ਨਹੀਂ ਕਰੋਗੇ?
ਇਹ ਜਿੱਦਾਂ ਦੀ ਰਿਪੋਰਟ ਆਊ ਜੀ ਸਿਵਲ ਅਥਾਰਟੀ ਤੋਂ, ਉਸੇ ਤਰ੍ਹਾਂ ਐਕਸ਼ਨ ਹੋਊਗਾ।
ਠੀਕ ਹੈ।